ਤੇ ਜਦੋਂ ਤਵਾ ਠੰਡਾ ਹੁੰਦਾ ਤਾਂ ਉਹਦੇ ਉੱਤੇ ਬਹੁਤ ਸਾਰੀਆਂ ਆਣ ਕੇ ਮੱਖੀਆਂ ਪੈਂਦੀਆਂ ਪੈਂਦੀਆਂ ਕਿ ਨਹੀਂ?
ਹਾਂਜੀ।
ਤੇ ਜਦੋਂ ਤਵੇ ਨੂੰ ਸਾਫ਼ ਕਰਕੇ ਉਹਨੂੰ ਅੱਗ ਦੇ ਉੱਤੇ ਰੱਖਿਆ ਜਾਂਦਾ ਹੈ, ਥੱਲੇ ਅੱਗ ਬਾਲੀ ਜਾਂਦੀ ਹੈ, ਕਿਤੇ ਉੱਡਦੀ ਅੜਦੀ ਮੱਖੀ ਕਿਤੇ ਲਾਗੇ ਵੀ ਆ ਜਾਏ ਤਾਂ ਉੱਤੇ ਭੁੱਜ ਜਾਂਦੀ ਹੈ, ਸੜ ਜਾਂਦੀ ਕਿ ਨਹੀਂ? ਇਸੇ ਤਰ੍ਹਾਂ ਤੁਸੀਂ ਆਤਮਾ ਦੇ ਵਿੱਚ ਗਰਮ ਹੋ ਜਾਣਾ। ਵਚਨ 'ਚ ਲਿਖਿਆ, ਆਤਮਾ ਦੇ ਵਿੱਚ ਸਰਗਰਮ ਹੋ ਜਾਣਾ, ਕਿਉਂਕਿ ਸ਼ੈਤਾਨ ਤੇ ਸ਼ੈਤਾਨ ਦੀਆਂ ਭੇਜੀਆਂ ਬਿਮਾਰੀਆਂ ਤੁਹਾਨੂੰ ਤੁਹਾਡੇ ਨੇੜੇ ਨਹੀਂ ਆਉਣਗੀਆਂ। ਹਾਲੇਲੂਇਆ। ਤੇ ਜਦੋਂ ਆਪਾਂ ਠੰਡੇ ਠੰਡੇ ਹੋਵਾਂਗੇ ਤਾਂ ਫਿਰ ਕੀ ਕਰੇਗਾ ਉਹ ਸ਼ੈਤਾਨ? ਸਾਨੂੰ ਬਿਮਾਰੀਆਂ ਲਾਏਗਾ, ਰੋਗ ਲਾਏਗਾ। ਇਸ ਕਰਕੇ ਠੰਡੇ ਨਹੀਂ ਹੋਣਾ, ਆਤਮਾ ਦੇ ਵਿੱਚ ਭਰ ਜਾਣਾ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕਹਿੰਦਾ, ਪ੍ਰਕਾਸ਼ ਦੀ ਪੋਥੀ 'ਚ ਲਿਖਿਆ, ਕਹਿੰਦਾ ਚਾਹੇ ਤੁਸੀਂ ਠੰਡੇ ਹੋ ਜਾਓ, ਚਾਹੇ ਤੁਸੀਂ ਤੱਤੇ ਹੋ ਜਾਓ, ਕਿਉਂਕਿ ਤੁਸੀਂ ਸੀਲ ਗਰਮ ਜੇ, ਨਾ ਗਰਮ ਜੇ ਨਾ ਠੰਡੇ ਜੇ। ਆਂਦਾ ਏਦਾਂ ਨਾ ਹੋਵੇ ਕਿਤੇ ਮੈਂ ਤੁਹਾਨੂੰ ਆਪਣੇ ਮੂੰਹ ਵਿੱਚੋਂ ਉਗਲ ਨਾ ਸੁੱਟਾਂ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਕਹਿੰਦਾ ਚਾਹੇ ਗਰਮ ਹੋ ਜਾਓ ਚਾਹੇ ਠੰਡੇ, ਤਾਂ ਅਸੀਂ ਆਤਮਾ ਦੇ ਵਿੱਚ ਗਰਮ ਹੋ ਜਾਣਾ ਹੈ। ਹਾਲੇਲੂਇਆ। ਆਤਮਾ ਦੀ ਅੱਗ ਦੇ ਨਾਲ ਭਰ ਜਾਣਾ। ਇਹੀ ਆ ਆਤਮਾ ਦੇ ਅੱਗ ਦਾ ਬਪਤਿਸਮਾ। ਜਦੋਂ ਇਹ ਆਤਮਾ ਦੀ ਅੱਗ ਪਾਵਾਂਗੇ, ਪਵਿੱਤਰ ਆਤਮਾ ਦੀ ਅੱਗ ਦਾ ਬਪਤਿਸਮਾ। ਯੋਹੰਨਾ ਕਹਿੰਦਾ, ਮੈਂ ਤੇ ਤੁਹਾਨੂੰ ਪਾਣੀ ਦੇ ਨਾਲ ਬਪਤਿਸਮਾ ਦਿੰਦਾ ਵਾਂ, ਜਿਹੜਾ ਮੇਰੇ ਤੋਂ ਪਿੱਛੋਂ ਆਉਣ ਵਾਲਾ ਆ ਉਹ ਮੇਰੇ ਤੋਂ ਵੱਡਾ ਤੇ ਮੇਰੇ ਤੋਂ ਬਲਵੰਤ ਆ, ਉਹ ਤੁਹਾਨੂੰ ਪਵਿੱਤਰ ਆਤਮਾ ਅਤੇ ਅੱਗ ਦਾ ਬਪਤਿਸਮਾ ਦਊ। ਹਾਲੇਲੂਇਆ।